ਕੁੜੀ ਮਿੰਨੀ ਕਹਾਣੀ ਭਾਗ ਦੋ। ਉਸ ਦੀ ਮਾਂ ਨੇ ਗੱਲ ਮੁਕਾਉਣੀ ਚਾਹੀ। ਪਾਣੀ ਦੀ ਬਾਲਟੀ ਖੜਕੀ ਤਾਂ ਉਸ ਦੀਆਂ ਸੋਚਾਂ ਦੀ ਤੰਦ ਟੁੱਟ ਗਈ। ਕੁੜੀ ਪਾਣੀ ਭਰ ਕੇ ਬਾਲਟੀ ਚੌਂਕੇ ਵਿੱਚ ਰੱਖ ਰਹੀ ਸੀ। ਹੁਣ ਉਹ ਸੋਟੀ ਦੇ ਸਹਾਰੇ ਤੁਰਨ ਲੱਗ ਪਿਆ ਸੀ। ਕੁੜੀ ਕੁੜੀ ਹੀ ਹੁੰਦੀ ਐ, ਹੁਣ ਉਹ ਵੀ ਸੋਚਣ ਲੱਗ ਪਿਆ ਸੀ। ਉਸ ਨੇ ਮੁੰਡਿਆਂ ਦੀਆਂ ਖਰਮਸਤੀਆਂ ਵੱਲ ਮੁਹੱਲੇ ਦਾ ਧਿਆਨ ਦੁਆਇਆ ਸੀ, ਪਰ ਕਿਸੇ ਨੇ ਗੱਲ ਗੌਲੀ ਨਹੀਂ ਸੀ। ਕੁਦਰਤ ਵੱਸ ਆਂਢ-ਗੁਆਂਢ ਦੇ ਸਾਰੇ ਘਰਾਂ 'ਚ ਮੁੰਡੇ ਸਨ ਤੇ ਉਸ ਦੇ ਘਰ ਨੂੰ ਲੋਕ ਕੁੜੀਆਂ ਵਾਲਾ ਘਰ ਕਹਿੰਦੇ ਸਨ। ਜੇ ਕੋਈ ਚੀਜ਼-ਵਸਤ ਦੀ ਲੋੜ ਹੁੰਦੀ, ਕਹਿਣ ਵਾਲਾ ਆਪਣੇ ਬੱਚੇ ਨੂੰ ਕਹਿੰਦਾ, "ਕੁੜੀ ਆਲਿਆਂ ਦਿਓ ਫੜ ਲਿਆਓ।" ਉਸ ਦੀ ਪੜ੍ਹੀ-ਲਿਖੀ ਕੁੜੀ ਫਿਰ ਖਾਲੀ ਬਾਲਟੀ ਲੈ ਕੇ ਗਲੀ ਵਿੱਚ ਗਈ ਸੀ। ਅਜੇ 5 ਮਿੰਟ ਵੀ ਨਹੀਂ ਸਨ ਹੋਏ ਕਿ ਗਲੀ 'ਚ ਰੌਲਾ ਪੈ ਗਿਆ। ਕੁੜੀ ਨੇ ਮੁੰਡੇ ਨੂੰ ਕੁੱਟ ਕੱਢਿਆ ਸੀ। ਉਹ ਗਲੀ 'ਚ ਖੜ੍ਹਾ ਸੀ। ਆਪਣੀ ਕੁੜੀ ਦੀ ਦਲੇਰੀ ਵੇਖ ਕੇ ਉਸ ਦਾ ਸਿਰ ਮਾਣ ਨਾਲ ਉੱਚਾ ਹੋ ਗਿਆ। ਉਸ ਨੇ ਲਲਕਾਰਾ ਮਾਰਿਆ, "ਕੱਲਾ ਨਹੀਂ ਓਏ ਮੈਂ, ਮੇਰੀ ਧੀ ਐ ਮੇਰੇ ਨਾਲ।" ਉਸ ਰਾਤ ਉਹ ਬੇਖ਼ੌਫ਼ ਗਲੀ 'ਚ ਘੁੰਮਦਾ ਰਿਹਾ, ਸੋਟੀ ਦੇ ਸਹਾਰੇ ਤੁਰਦਾ ਰਿਹਾ। ਉਸ ਦੀ ਆਵਾਜ਼ ਮੁੰਡੇ ਵਾਲਿਆਂ ਦੇ ਘਰਾਂ ਦੇ ਬੂਹਿਆਂ ਨਾਲ ਟਕਰਾਉਂਦੀ ਰਹੀ।